ਸਤਿ ਸ਼੍ਰੀ ਅਕਾਲ। ਅੱਜ ਇਸ ਇਤਿਹਾਸਿਕ ਦਿਹਾੜੇ ਦੇ ਉੱਤੇ ਮੈਂ ਸਾਰੇ ਕਿਸਾਨਾਂ ਨੂੰ, ਸਾਰੇ ਪੰਜਾਬੀਆਂ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ ਕਿ ਅੱਜ ਪੰਜਾਬ ਵਿਧਾਨ ਸਭਾ ਨੇ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਸੀਐਮ ਸਾਹਿਬ ਔਰ ਸਾਰੇ ਹੀ ਜੋ ਵਿਧਾਨ ਸਭਾ ਦੇ ਮੈਂਬਰ ਨੇ, ਉਹਨਾਂ ਨੇ ਇੱਕ ਬਿੱਲ ਪਾਸ ਕੀਤਾ ਆਪਣੀ ਕਿਸਾਨੀ ਨੂੰ, ਆਪਣੇ ਜੋ ਪੰਜਾਬੀ ਹੈ ਉਹਨਾਂ ਨੂੰ ਬਚਾਉਣ ਦੇ ਲਈ। ਮਾਰਚ ਦੇ ਮਹੀਨੇ ਦੇ ਵਿੱਚ ਬਹੁਤ ਭਿਆਨਕ ਮਹਾਮਾਰੀ ਆਈ, ਕੋਵਿਡ ਆਇਆ, ਕਰੋਨਾ ਆਇਆ ਔਰ ਉਸ ਸਮੇਂ ਦੇ ਵਿੱਚ ਜਦ ਹਾਹਾਕਾਰ ਮਚੀ ਹੋਈ ਥੀ, ਜਿਹੜੇ ਖੇਤ ਮਜ਼ਦੂਰ, ਦੂਜੇ ਮਜ਼ਦੂਰ ਵੱਖ-ਵੱਖ ਜ਼ਿਲ੍ਹਿਆਂ ਤੋਂ ਹਜ਼ਾਰ ਹਜ਼ਾਰ ਕਿਲੋਮੀਟਰ ਪੈਦਲ ਤਪਦੀ ਧੁੱਪ ਦੇ ਵਿੱਚ ਵਾਪਸ ਜਾ ਰਹੇ ਥੀ, ਉਦੋਂ ਨਾ ਉਹਨਾਂ ਦਾ ਖਿਆਲ ਰੱਖਿਆ, ਨਾ ਸਾਡੀ ਕਿਸਾਨੀ ਦਾ ਖਿਆਲ ਰੱਖਿਆ, ਨਾ ਜਿਹੜਾ ਸਾਰਾ ਇਸ ਹਿੰਦੁਸਤਾਨ ਦੇ ਲੋਕਾਂ ਦਾ ਖਿਆਲ ਸੋਚਿਆ। ਮੋਦੀ ਗੌਰਮੈਂਟ ਨੇ ਆਰਡੀਨੈਂਸ ਪਾਸ ਕੀਤਾ ਕਿਸਾਨਾਂ ਦੇ ਖਿਲਾਫ। ਟਾਈਮ ਸੀਗਾ ਕਿ ਜਦ ਪਾਰਲੀਮੈਂਟ ਲੈ ਕੇ ਆ ਬਿੱਲ ਲੈ ਕੇ ਆਣੇ ਥੀ, ਉਸ ਤੋਂ ਪਹਿਲੇ ਇਹ ਜਿਹੜੇ ਸਟੇਕ ਹੋਲਡਰਸ ਕਹਿੰਦੇ ਨੇ, ਜਿਨ੍ਹਾਂ ਦੇ ਨਾਲ ਇਹ ਸੰਬੰਧ ਰੱਖਦੇ ਨੇ ਇਹ ਬਿੱਲ, ਉਹਨਾਂ ਨੂੰ ਬੁਲਾ ਕੇ ਇਹ ਪੁੱਛਦੇ, ਦੂਜੀਆਂ ਪਾਰਟੀਆਂ ਨਾਲ ਗੱਲ ਕਰਦੇ, ਜਿਹੜੇ ਸਟੇਟ ਸਾਰੇ ਹਿੰਦੁਸਤਾਨ ਨੂੰ ਅੰਨ ਖਿਲਾਉਂਦੇ ਨੇ, ਖਾਸ ਕਰਕੇ ਪੰਜਾਬ, ਹਰਿਆਣਾ। ਹਰਿਆਣਾ ਇਹਨਾਂ ਦੀ ਆਪਣੀ ਸਰਕਾਰ ਹੈ, ਤੋ ਸੋਚਿਆ ਹੀ ਨਹੀਂ ਕਿ ਉਹ ਵਿਰੋਧਤਾ ਕਰਤੀ ਹੈ ਔਰ ਉਹਨਾਂ ਨੇ ਕੀਤੀ ਵੀ ਨਹੀਂ ਵਿਰੋਧਤਾ, ਉਹ ਤਾਂ ਉੱਥੇ ਦੇ ਕਿਸਾਨਾਂ ਨੇ ਵਿਰੋਧਤਾ ਕਰ ਰਹੇ ਨੇ। ਇਹਨਾਂ ਨੇ ਇਹ ਗੱਲ ਕੀਤੀ ਨਹੀਂ ਔਰ ਉਹਦਾ ਇਹ ਨਤੀਜਾ ਹੋਇਆ ਕਿ ਜਦ ਪਾਰਲੀਮੈਂਟ ਬੁਲਾਈ, ਫਟਾਫਟ ਬਿੱਲ ਪਾਸ ਕਰਾਏ, ਨਾ ਉੱਥੇ ਕੋਈ ਬਹਿਸ ਹੋਈ, ਨਾ ਕਿਸੇ ਦਾ ਸੁਣਿਆ ਔਰ ਇੱਕ ਝਟਕੇ ਦੇ ਵਿੱਚ ਸਾਰੇ ਲੋਕਾਂ ਨੂੰ, ਕਿਸਾਨਾਂ ਨੂੰ ਔਰ ਹੋਰ ਸਾਰੀ ਜਨਤਾ ਨੂੰ, ਕਿਉਂਕਿ ਹਰ ਇੱਕ ਕਿਸਾਨ ਦੇ ਨਾਲ ਹਰ ਇੱਕ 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 ਵਿਅਕਤੀ ਜੁੜਿਆ ਹੋਇਆ, ਅਸੀਂ ਆਪਣੇ ਆਪ ਤੋਂ ਉਹਨਾਂ ਨੂੰ ਅਲੱਗ ਨਹੀਂ ਸਮਝਦੇ, ਸਭ ਨੂੰ ਇਹਨਾਂ ਨੇ ਇੱਕ ਝਟਕੇ ਦੇ ਵਿੱਚ ਮਾਰ ਦਿੱਤਾ। ਬਿੱਲ ਲੈ ਆਏ। ਉਸ ਦੇ ਬਾਅਦ ਕਿਸਾਨ ਭਾਈਚਾਰੇ ਨੇ, ਉਹਨਾਂ ਦੇ ਪੂਰੇ ਪਰਿਵਾਰਾਂ ਨੇ, ਬੱਚੇ, ਬੀਵੀਆਂ, ਔਰਤ, ਸਾਰੇ ਕਿਸਾਨ ਇਕੱਠੇ ਹੋ ਕੇ, ਉਹਨਾਂ ਦੇ ਪਰਿਵਾਰ ਇਕੱਠੇ ਹੋ ਕੇ ਸੜਕਾਂ ਤੇ ਆ ਗਏ।
ਇਸ ਤੋਂ ਪਹਿਲੇ ਕੈਪਟਨ ਅਮਰਿੰਦਰ ਸਿੰਘ ਜੀ ਨੇ ਆਪਣੇ ਆਪਣੀ ਸਰਕਾਰ ਵੱਲੋਂ, ਆਪਣੇ ਪੰਜਾਬੀਆਂ ਵੱਲੋਂ ਕਈ ਚਿੱਠੀਆਂ ਲਿਖੀਆਂ ਸੀ ਪੀਐਮ ਨੂੰ, ਮੋਦੀ ਜੀ ਨੂੰ, ਕਿ ਮੋਦੀ ਜੀ, ਇਹ ਬਹੁਤ ਗਲਤ ਹੋਏਗਾ, ਇਹ ਤੁਸੀਂ ਪਲੀਜ਼ ਸੋਚ ਕੇ ਇਹ ਕੰਮ ਨਾ ਕਰਨਾ। ਕਾਂਗਰਸ ਪਾਰਟੀ ਨੇ ਵੀ ਕਿਹਾ, ਪਰ ਉਸ ਦੇ ਬਾਵਜੂਦ ਕਿਉਂਕਿ ਇਤਨੀ ਮੈਜੋਰਿਟੀ ਹੈ ਉਹਨਾਂ ਦੀ ਕਿ ਉਹਨਾਂ ਨੂੰ ਕਿਸੇ ਦੀ ਲੋੜ ਹੀ ਨਹੀਂ, ਅਸੀਂ ਆਪੋਜੀਸ਼ਨ ਵਾਲੇ ਨਾ ਕਰਦੇ ਕਰਦੇ ਸਾਡਾ ਉੱਥੇ ਮੁੱਲ ਨਹੀਂ ਪੈਂਦਾ, ਕਿਉਂਕਿ ਵੋਟ ਇਹ ਜ਼ਿਆਦਾ ਕਰਕੇ ਦੋ ਤਿਹਾਈ ਇਹਨਾਂ ਦਾ ਉੱਥੇ ਬਹੁਮਤ ਹੈ, ਤਾਂ ਇਹ ਸਾਰਾ ਕੁਝ ਪਾਸ ਕਰਾ ਸਕਦੇ ਨੇ। ਤਾਂ ਇਹਨਾਂ ਨੇ ਪਾਰਲੀਮੈਂਟ ਦੇ ਵਿੱਚ ਇੱਕੋ ਦਿਨ, ਤੁਸੀਂ ਦੇਖਿਆ ਹੋਵੇਗਾ ਰਾਜਿਆ ਸਭਾ 'ਚ ਕੀ ਕੁਝ ਹੋਇਆ, ਵੌਇਸ ਵੋਟ ਦੇ ਨਾਲ, ਹਾਂ ਦੇ ਨਾਰੇ ਦੇ ਨਾਲ VOTING ਨਹੀਂ ਕਰਵਾਈ, ਹਾਂ ਦੇ ਨਾਰੇ ਦੇ ਨਾਲ ਬਿੱਲ ਪਾਸ ਕਰਕੇ ਸਾਰਾ ਪਾਰਲੀਮੈਂਟ ਕਰਤਾ ਬੰਦ। ਅੱਜ ਬਹੁਤ ਸੋਚ ਸਮਝ ਕੇ, ਕਿਉਂਕਿ ਜੋ ਕੰਮ ਕਰਨਾ ਹੈ ਉਹ ਪੱਕਾ ਕਰਨਾ ਹੈ। ਕਿਸਾਨਾਂ ਦੇ ਨਾਲ ਸਾਡੀ ਪੰਜਾਬ ਗਵਰਨਮੈਂਟ ਖੜੀ ਰਹੀ ਹੈ, ਖੜੀ ਰਹੂਗੀ। ਔਰ ਅੱਜ ਬਿੱਲ, ਚਾਰ ਬਿੱਲ ਪੇਸ਼ ਕੀਤੇ। ਇੱਕ ਬਿੱਲ ਕਿ ਕਿਸਾਨਾਂ ਦਾ ਜੋ ਵੀ ਖਰੀਦ ਹੋਏਗੀ, ਜੋ ਐਮਐਸਪੀ ਹੈ ਉਹਦੇ ਹੇਠਾਂ ਨਹੀਂ ਹੋਏਗੀ। ਜੋ ਵਿਅਕਤੀ ਉਹਨੂੰ ਖਰੀਦੂਗਾ ਐਮਐਸਪੀ ਦੇ ਹੇਠਾਂ, ਉਹਨੂੰ ਤਿੰਨ ਸਾਲਾਂ ਦੀ ਜੇਲ੍ਹ ਮਿਲੂਗੀ। ਦੂਜੀ ਇੱਕ ਬਹੁਤ ਅਸੀਂ ਆਪਣੇ ਮੈਨੀਫੈਸਟੋ 'ਚ ਵੀ ਕਿਹਾ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਿ ਕਿਸੇ ਦੀ ਕੁੜਕੀ ਨਹੀਂ ਅਸੀਂ ਹੋਣ ਦੇਵਾਂਗੇ ਜ਼ਮੀਨ ਦੀ, ਕਿਉਂਕਿ ਕਿਸਾਨ ਨੂੰ ਜੀਣ ਦੇ ਲਈ, ਕੰਮ ਕਰਨ ਦੇ ਲਈ ਲੋਨ ਲੈਣਾ ਪੈਂਦਾ, ਔਰ ਕਿਉਂਕਿ ਕਈ ਗੱਲਾਂ ਇਹੋ ਜਿਹੀਆਂ ਹੋ ਜਾਂਦੀਆਂ ਨੇ ਕਿਸਾਨ ਦੇ ਪਹੁੰਚ ਤੋਂ ਬਾਹਰ ਦੀਆਂ ਕਿ ਉਹ ਟਾਈਮ ਸਿਰ ਪੈਸਾ ਨਹੀਂ ਜਦ ਮੋੜ ਸਕਿਆ ਤਾਂ ਉਹ ਕੁੜਕੀ ਹੋ ਜਾਂਦੀ ਥੀ ਜ਼ਮੀਨ। ਹੁਣ ਬਿੱਲ ਪਾਸ ਕੀਤਾ ਕਿਉਂਕਿ ਸੱਤਰ ਪਰਸੈਂਟ ਤਕਰੀਬਨ ਕਿਸਾਨ ਜੋ ਨੇ ਉਹ ਪੰਜ ਏਕੜ ਤੋਂ ਘੱਟ ਨੇ, ਕਿ ਜੋ ਮਰਜ਼ੀ ਹੋਏ, ਜਿਹਦੀ ਜ਼ਮੀਨ ਢਾਈ ਏਕੜ ਤੋਂ ਹੇਠਾਂ ਹੋਏ ਜਾਂ ਢਾਈ ਏਕੜ, ਪੰਜ ਏਕੜ ਵੀ ਹੋਏ, ਢਾਈ ਏਕੜ ਜ਼ਮੀਨ ਕੁੜਕੀ ਨਹੀਂ ਹੋ ਸਕਦੀ, ਉਹ ਕਿਸਾਨ ਦੇ ਪਾਸ ਰਹੂਗੀ, ਉਹ ਉਸ ਦੀ ਅਮਾਨਤ ਹੈਗੀ ਹੈ।
ਬਾਕੀ ਇਹਨਾਂ ਨੇ ਹੋਰ ਵੀ ਬਿੱਲ ਪਾਸ ਕੀਤੇ ਨੇ ਅੱਜ ਕਿਸਾਨਾਂ ਦੇ ਲਈ, ਔਰ ਇਸ ਦੇ ਲਈ ਮੈਂ ਸੀਐਮ ਸਾਹਿਬ ਨੂੰ, ਪੂਰੀ ਕੈਬਨਿਟ ਨੂੰ, ਇੱਕ ਇੱਕ ਜੋ ਐਮਐਲਏ ਹੈਗਾ, ਸਭ ਨੂੰ ਮੈਂ ਵਧਾਈ ਦਿੰਦੀ ਹਾਂ ਕਿ ਪੰਜਾਬ ਨੇ ਪਹਿਲ ਕਰਕੇ ਸਾਰੇ ਦੇਸ਼ ਨੂੰ, ਸਾਰੀ ਦੁਨੀਆ ਨੂੰ ਦਿਖਾਤਾ ਕਿ ਅੱਜ ਦੀ ਦਿਹਾੜੀ ਅਸੀਂ ਸਾਰੇ ਇਕਜੁੱਟ ਹੋ ਕੇ ਸਾਰੇ ਕਿਸਾਨ ਹੈ, ਸਾਰੇ ਕਿਸਾਨਾਂ ਦੇ ਨਾਲ ਹੈ ਔਰ ਅਸੀਂ ਜਿੰਨੀ ਵੀ ਹਿਫਾਜ਼ਤ ਹੋਣੀ ਚਾਹੀਦੀ ਹੈ ਸਾਡੇ ਵੱਲੋਂ, ਉਹ ਅਸੀਂ ਕਰਾਂਗੇ ਕਿ ਸਾਡੀ ਕਿਸਾਨੀ, ਸਾਡੀ ਜੋ ਪੰਜਾਬ ਦੀ ਰਵਾਇਤ ਹੈ, ਅਸੀਂ ਉਹਨੂੰ ਬਚਾ ਕੇ ਰੱਖੀਏ, ਕਿਉਂਕਿ ਖਾਲੀ ਕਿਸਾਨ ਨਹੀਂ ਇਹਦੇ ਵਿੱਚ ਮਰਦੇ, ਜੋ ਆੜ੍ਹਤੀਏ ਨੇ, ਜੋ ਖੇਤ ਮਜ਼ਦੂਰ ਨੇ, ਜੋ ਵਪਾਰੀ ਨੇ, ਜਿੱਥੋਂ ਕਿਸਾਨ ਨੇ ਪੈਸਾ ਕਮਾ ਕੇ ਖਰੀਦ ਖਰੀਦ ਕਰਨੀ ਹੈ, ਇਹ ਸਾਰੇ ਸਿਸਟਮ ਦੇ ਵਿੱਚ ਇੱਕ ਦੂਜੇ ਦੇ ਨਾਲ ਅਸੀਂ ਸਾਰੇ ਇੱਕ ਦੂਜੇ ਦੇ ਨਾਲ ਅੰਗਲੀ ਸੰਗਲੀ ਸਾਡੀ ਬਣੀ ਹੋਈ ਹੈ। ਸੋ ਇੱਕ ਇੱਕ ਵਿਅਕਤੀ ਜਿਹੜਾ ਪੰਜਾਬ ਦੇ ਵਿੱਚ ਹੈ, ਜੋ ਮਰਜ਼ੀ ਕਰਦਾ ਹੋਏ, ਉਹਦੀ ਜਿਹੜਾ ਰਿਸ਼ਤਾ ਹੈ ਕਿਤੇ ਨਾ ਕਿਤੇ ਜਾ ਕੇ ਕਿਸਾਨੀ ਦੇ ਨਾਲ ਜੁੜਦਾ ਹੈ। ਔਰ ਅੱਜ ਜੋ ਇਹ ਇਤਿਹਾਸਿਕ ਕਦਮ ਚੱਕੇ ਗਏ ਨੇ ਪੰਜਾਬ ਦੀ ਅਸੈਂਬਲੀ ਦੇ ਵਿੱਚ, ਉਹ ਮੈਂ ਧੰਨਵਾਦ ਜਿੱਥੇ ਕਰਦੀ ਹਾਂ, ਵਧਾਈ ਸਾਰੇ ਲੋਕਾਂ ਨੂੰ ਦਿੰਦੀ ਹਾਂ, ਕਿਉਂਕਿ ਇਹ ਤੁਹਾਡੀ ਚੁਣੀ ਹੋਈ ਗਵਰਨਮੈਂਟ ਹੈ, ਇਹ ਤੁਹਾਡੀ ਬਦੌਲਤ ਕੰਮ ਹੋਇਆ ਔਰ ਸਹੀ ਹੋਇਆ। ਪੂਰੇ ਲੋਕਤੰਤਰ ਦੇ ਵਿੱਚ ਲੋਕਤੰਤਰ ਨੂੰ ਜਿੰਦਾ ਰੱਖਿਆ, ਜਿੱਥੇ ਸਾਡੀ ਕਿਸਾਨੀ, ਸਾਡੇ ਖੇਤ ਮਜ਼ਦੂਰ, ਸਾਡੇ ਆੜ੍ਹਤੀਏ ਔਰ ਹੋਰ ਜਿਹੜੀ ਸਾਡੀ ਆਮ ਜਨਤਾ ਹੈਗੀ ਹੈ, ਇਸ ਦੀ ਇੱਕ ਨਵੇਂ ਕਿਸਮ ਦੀ ਤੁਸੀਂ ਸਮਝ ਲਓ ਜੀਵਨ ਦੇ ਲਈ ਕੰਮ ਕੀਤਾ। ਸੋ ਇੱਕ ਵਾਰੀ ਫਿਰ ਸਾਰਿਆਂ ਨੂੰ ਵਧਾਈ ਹੋਏ ਔਰ ਮੈਂ ਆਸ ਰੱਖਦੀ ਹਾਂ ਕਿ ਵਾਹਿਗੁਰੂ ਤੁਹਾਡੇ ਸਿਰਾਂ ਦੇ ਉੱਤੇ ਮਿਹਰ ਭਰਿਆ ਹੱਥ ਧਰਨ, ਜਿਨ੍ਹਾਂ ਨੂੰ ਤੁਸੀਂ ਜ਼ਿੰਮੇਵਾਰੀ ਫੜਾਈ ਹੈ, ਚੁਣ ਕੇ ਭੇਜਿਆ, ਉਹਨਾਂ ਦੇ ਸਿਰਾਂ ਦੇ ਉੱਤੇ ਹੱਥ ਰੱਖਣ ਕਿ ਉਹਨਾਂ ਦੇ ਵਿੱਚ ਤਾਕਤ ਬਣੀ ਰਹੇ ਤੁਹਾਡੀ ਹਿਫਾਜ਼ਤ ਕਰਨ ਲਈ, ਇਸ ਪੰਜਾਬ ਨੂੰ ਹੱਸਦਾ ਵਸਦਾ ਪੰਜਾਬ ਬਣਾਉਣ ਦੇ ਲਈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।